ਦੁਖਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਪ੍ਰੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਜਿਹੜਾ ਟਾਈਮ ਆ, ਮਾਰਨਿੰਗ ਦੇ 5:30 ਦਾ ਟਾਈਮ ਆ। ਇੱਕ ਮੱਝ ਦੀ ਮੈਂ ਧਾਰ ਕੱਢ ਲਈ, ਇੱਕ ਦੀ ਰਹਿੰਦੀ ਆ, ਤੋਕੜ ਆ ਥੋੜਾ ਜਿਹਾ ਮੂਹਰੇ ਖੜਾ ਕੇ ਮਿਲਦੀ ਆ। ਮੈਂ ਤੇ ਸਰਦਾਰ ਜੀ ਹੁਣ ਜਾਂਦੇ ਆ ਧਾਰ ਕੱਢਣ। ਆਪਣੇ ਲਾਉਣ ਲੱਗ ਗਏ ਜੀਰੀ, ਤੁਹਾਨੂੰ ਪਤਾ ਹੀ ਹੈ ਕੰਮ ਜ਼ੋਰਾਂ ਤੇ ਚੱਲਦਾ, ਲੇਬਰ ਦੀ ਰੋਟੀ ਜਾਊਗੀ ਅੱਜ ਇਧਰੋਂ। ਤੇ ਇਸ ਕਰਕੇ ਨਾ ਸਵੇਰੇ ਸੁਨੇਹਾ ਦੇ ਉੱਠਿਆ, ਭੱਜ ਦੌੜ ਦੌੜ ਕੇ ਕੰਮ ਕੀਤੇ ਨੇ। ਵਿਹੜਾ ਵੂਹੜਾ ਮੈਂ ਸੰਭਰ ਦਿੱਤਾ, ਗੋਹਾ ਸਿੱਟ ਦਿੱਤਾ, ਇੱਕ ਮੱਝ ਦੀ ਧਾਰ ਵੀ ਕੱਢ ਲਿਆਂਦੀ, ਇੱਕ ਦੀ ਰਹਿੰਦੀ, ਉਹ ਵੇਲੇ ਮਿਲਦੀ ਥੋੜੀ ਜੀ। ਤੇ ਆਟੇ ਦੀ ਇੱਕ ਪਰਾਤ ਗੁੰਨ ਦਿੱਤੀ, ਉਹ ਪੱਕਦੇ ਪੱਕਦੇ ਮੈਂ ਤਾਂ ਨਹੀਂ ਗੁੰਨਿਆ, ਫਿਰ ਢਿੱਲਾ ਬਾਹਲਾ ਹੋ ਜਾਂਦਾ ਗਰਮੀ ਕਰਕੇ। ਤੇ ਕੰਮ ਚੱਲਦਾ ਕਰ ਲਿਆ, ਇੱਕ ਆਟਾ ਜਿਹਾ ਗੁੰਨ ਕੇ, ਦੋ ਆਟੇ ਪੱਕਣਗੇ ਬਸ, ਇੱਕ ਆਟਾ ਫਿਰ ਗੁੰਨ ਲਾਂਗੇ। ਤੇ ਇੰਨੇ ਮੇਰਾ ਇੱਧਰ ਕੰਮ ਸੈੱਟ ਹੋ ਜਾਊਗਾ। ਤੇ ਕਿਉਂਕਿ ਆਪਾਂ ਨੂੰ ਲਾਲਚ ਹੁੰਦਾ ਵੀ ਧੁੱਪ ਤੋਂ ਪਹਿਲਾਂ ਪਹਿਲਾਂ ਹਨਾ ਰੋਟੀ ਟੁੱਕ ਬਣ ਜੇ, ਝਾੜੂ ਲੱਗ ਜੇ ਕੱਚੇ ਵਿਹੜੇ 'ਚ, ਫੇਰ ਵੀ ਹੁੰਦਾ। ਝਾੜੂ ਝੂੜੂ ਲੱਗ ਗਿਆ ਗਾ ਕੱਚੇ ਵਿਹੜੇ 'ਚ। ਹੁਣ ਸਰਦਾਰ ਜੀ ਖੇਤ ਵੀ ਕੇਰਾਂ ਗੇੜਾ ਮਾਰ ਆਏ, ਦੋ ਦਿਨਾਂ ਬਾਅਦ ਘਰੇ ਆਏ ਨੇਗੇ। ਦਿਨ ਰਾਤ ਉੱਥੇ ਹੀ ਸੀਗੇ, ਕਿਉਂਕਿ ਹੁਣ ਫਿਰ ਪਾਣੀ ਮੋਟਰਾਂ ਦਾ, ਨਹਿਰ ਦੀ ਵਾਰੀ ਹੈ ਨਾ। ਤੇ ਹੁਣ ਇਹਨਾਂ ਨੂੰ ਕਿਹਾ ਮੈਂ ਧਾਰ ਕਢਾ ਕੇ ਲਿਆਉਂਦੇ, ਕੱਲ ਟੋਕਾ ਨਹੀਂ ਹੋਇਆ ਹੈਗਾ, ਵੀ ਹੁਣ ਟੋਕਾ ਟੁੱਕਾ ਕਰਕੇ ਜਾਇਓ। ਨਹੀਂ ਹੁਣ ਤੀ ਧਾਰ ਕਢਾ ਕੇ ਮੇਰੇ ਨਾਲ ਤੁਸੀਂ ਟੋਕਾ ਕਰ ਜਿਓ, ਫਿਰ ਤੁਹਾਨੂੰ ਧੁੱਪੇ ਨੇ ਕਰਨਾ ਔਖਾ ਹੋ ਜਾਊਗਾ, ਨਹੀਂ ਫਿਰ ਬਿੰਦੇ ਬਿੰਦੇ ਕਢਾਉਣਾ ਸੌਖਾ ਫਿਰ ਤੋਂ। ਤੇ ਮੈਂ ਕੇਨੀ ਚ ਦੁੱਧ ਕੱਢ ਦਿੱਤਾ, ਬਾਲਟੀ ਵਿਹਲੀ ਕਰ ਲਈ ਹੈਗੀ। ਆਪਾਂ ਜਾਂਦੇ ਹਾਂ ਜੀ ਧਾਰ ਕੱਢਣ, ਧਾਰ ਕੱਢ ਦਿਆਂਗੇ ਤੇ ਰੋਟੀ ਜਾਊ, ਫਿਰ ਆਪਾਂ ਸੁਨੇਹਾ ਕੰਮ ਕਰਕੇ ਰੋਟੀ ਰੂਟੀ ਲਾਉਣੇ ਆਂਗੇ। ਰਾਹੁਲ ਬੀਬੀ ਲਾ ਲੂ ਰੋਟੀ ਤਾਂ ਗੈਸ ਤੇ ਲਾਹਾਂਗੇ, ਚੁੱਲ੍ਹੇ ਤੇ ਅੱਗ ਨਹੀਂ ਬਾਲਦੇ, ਗਰਮੀ ਬਹੁਤ ਹੈ।
ਬੰਦ ਕਰ ਦੇ।
ਸਿਲੰਡਰ ਭਰਾ ਲਾਂਗੇ, ਸਿਲੰਡਰ ਭਰਾ ਲਿਆ, ਉਹ ਤਾਂ ਬਸ ਆਥਣ ਤੜਕੇ ਖਤਮ ਹੋ ਜਾਊਗਾ। ਸਿਲੰਡਰ ਭਰਾ ਲਿਆ ਆਪਾਂ ਨੇ ਦੂਜਾ।
ਸਾਰੇ ਰੋਟੀਆਂ ਪਕਵਾ ਦੇ।
ਹੈਂ?
ਇਹ ਨਹੀਂ ਪਤਾ ਸਾਰੀਆਂ ਪਕਵਾ ਦੇ।
ਇਹ ਨਹੀਂ ਪਤਾ, ਹੌਲਾ ਜਿਹਾ ਬਾਹਲਾ ਹੋਇਆ ਪਿਆ ਗਾ। ਮੈਂ ਕੱਲ ਪਰਸੋਂ ਉਹ ਕਰਕੇ ਪੋਚਾ ਲਾਇਆ ਉਧਰੋਂ, ਹੌਲਾ ਹੋ ਗਿਆ ਹੁਣ। ਆ ਜਾਓ ਜੀ, ਹੋਰ ਆ ਜਾਓ। ਪਾਇਓ ਕਰਾਂ ਭਾੜਾ, ਚਵਾ ਕੇ ਲਿਆਓ ਧਾਰ।
ਚੱਲ ਆ ਜਾ।
ਮੈਂ ਪਾ ਚੱਕ ਲਿਆ ਭਾਂਡਾ, ਹੁਣ ਧੋਣ ਨੂੰ ਆ ਦੁੱਧ ਵਾਲੀ ਬਾਲਟੀ ਆ। ਆ ਜਾਓ ਭਾਈ, ਧਾਰ ਕਢਾਓ ਭਾਈ ਬੱਚਿਓ। ਹਲੇ ਕੁੰਡੇ ਭਰਨੇ ਨੇ ਚਿੜੀਆਂ ਦੇ। ਚੂੰ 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 ਹੋ ਗਈ। ਪਾਓ ਕਰਾਂ ਚਾਰ ਵਿੱਚ ਧੋ ਕੇ ਦੇਖੀਏ, ਲਾਭ ਹੋਊ।
ਕੀ ਦਾਣੇ ਦੇ ਕਿਵੇਂ ਮੂੰਹ ਚੱਕਿਆ ਛੋਟੀਆਂ ਨੇ। ਵੱਡੀਆਂ ਨੇ ਉਦੋਂ, ਛੋਟੀਆਂ ਨੇ ਉਦੋਂ। ਖੋਲ ਬਲੋ ਖਬਰ। ਚਲੋ ਜੀ, ਆਪਾਂ ਧਾਰ ਕੱਢ ਲਈਏ, ਬਾਅਦ ਦੇ ਵਿੱਚ ਮਿਲਦੇ ਆਂਗੇ। ਲੋ ਜੀ, ਵਿੱਚ ਹੀ ਜੀਰੀ ਲਾ ਰਹੇ ਨੇ, ਵਿੱਚ ਹੀ ਜੀਰੀ ਦਾ ਬੀ ਭਿਉਂ ਰਹੇ ਨੇਗੇ ਪੌਦ, ਜਾਣੀ ਕਿ ਜਿਹੜੀ ਮੱਕੀ ਤੇ ਮੂੰਗੀ ਬੀਜੀ ਹੋਈ, ਉਹਦੇ ਵਿੱਚ ਜਿਹੜੀ ਆਪਾਂ ਜੀਰੀ ਲਾਵਾਂਗੇ ਇੱਕ ਮਹੀਨੇ ਨੂੰ, 20 ਜੁਲਾਈ ਤੱਕ ਲਾਵਾਂਗੇ। ਤੇ ਉਹਦੀ ਪੌਦ ਭਿਉਂ ਰਹੇ ਨੇ ਸੱਬੀ।
ਕਿਹੜੀ ਦੇ? ਹਾਂ।
ਸੱਬੀ ਬੀ ਭਿਉਂ ਰਹੇ ਨੇ।
ਬੋਰੀ ਨਾ ਭਿੱਜਣ ਨੂੰ।
ਇਸ ਤਰ੍ਹਾਂ ਪਰਚੀ ਪਾ ਦੇਣੀ ਬੋਰੀ 'ਚ, PR ਸੱਬੀ ਵੀ ਆ। ਦਵਾਈ ਪਰਚਾ ਸਮਾਰ ਕੇ ਭਰ ਦੋ ਖੇਲ, ਫਿਰ ਸੁੱਕ ਜਾਣੇ। ਆਹ ਲੀਰ ਤੋਂ ਪਾਣੀ ਨਿਕਲਦਾ, ਉਹ ਤਾਂ ਮੈਂ ਜਿਵੇਂ ਗੌਰ ਰੱਖੂੰਗੀ, ਪਾਣੀ ਪੂਣੀ ਪਾ ਦੂੰ ਹੱਥ ਮਾਰ ਕੇ ਹਲਿਆ ਕੇ। ਸਮਾਰ ਕੇ ਭਰ ਦਿਓ ਖੇਲ। ਇਹਦੇ ਉੱਤੇ ਕੋਈ ਕੱਪੜਾ ਪਾ ਕੇ ਮੈਂ ਨਮਾ ਦੂੰ ਹਨਾ। ਐ ਤਾਂ ਹੈ।
ਲਾ ਦੇ ਵਿੱਚ ਇਹਦੇ। ਜਿਹੜੀ ਠੋਸ ਆ ਉਹ ਹੱਥ ਨਾਲ ਕੱਢ ਦੇ ਸਾਰੀ।
ਠੋਸ ਤਾਂ ਕਿਹੜੀ ਹੋਊ, ਇਹ ਚ ਡਾ ਕੇ ਪਾਈ ਹੋਈ ਸੀ।
ਲੈ ਹੋਰ ਹੈਗੀ ਆ, ਹੈ ਕਿਉਂ ਨਹੀਂ ਆ?
ਆਹ ਬੱਠਲ ਵਾਲਾ ਪਾਣੀ ਡੋਲ ਲਓ, ਫਿਰ ਇਹ ਚ ਕੱਢ ਦਿਓ ਤੇ ਨਾਲੀ ਚ ਫਸੂ, ਨਾਲੀ ਚ ਫਸੂ।
ਡੋਲ ਲੈਣਾ ਭਾਂਡਾ ਕੋਈ।
ਝਾਰਨੀ ਜੀ ਲੈ ਲਓ, ਉਹਦੇ ਵਾਂਗੂ ਝਾਰਨਾ ਲਿਆ ਕੇ ਦੇਵਾਂ।
ਉਹ ਬੱਠਲ ਲਿਆ ਰਬੜ ਜਿਹੜਾ ਮੈਂ ਚ ਕਾਹਨੂੰ ਪਾਇਆ। ਉਹ ਰਬੜ ਦਾ ਬੱਠਲ ਚੱਕ ਲਿਆ, ਉਹ ਚ ਪਾ ਦਾਂਗੇ ਥੋਥ।
ਅੱਛਾ।
ਮੈਂ ਚਾਹ ਚੂ ਏ ਜਾਣ ਵਾਲੇ ਹੋਣੇ ਤਾਂ। ਬਸ ਪਾਣੀ ਤਾਂ ਬਹੁਤ ਆ।
ਸੁਖਮਨ ਦੀ ਡਿਊਟੀ ਲੱਗ ਗਈ ਬੀਬੀ ਨਾਲ, ਅੱਜ ਰੋਟੀ ਲਹਾਉਂਦੀ ਹੈ।
ਲੈ ਸੁਣੀ ਪਾ। ਆ ਸਾਰੀ ਪਾ।
ਝਾਰਨ ਲਿਆ ਮੈਂ ਉੱਤੋਂ ਫੂਸਾ ਛੇਤੀ ਆ ਜੂ।
ਬਸ ਆਈ ਰਹਿ ਜੂਗਾ।
ਹੈ ਇੱਕ ਮੋਟਰ ਤੁਸੀਂ ਆਹ ਪਾਈਪ ਬੰਦ ਵੀ ਕਰਤੀ ਸਮਾਰ ਕੇ।
ਬਸ ਉਹ ਭਿੱਜ ਗਈ ਹੁਣ ਜਿਹੜੀ।
ਅੱਛਾ। ਲੋ ਜੀ, ਇੰਨਾ ਇੰਨਾ ਡਾ ਕੇ ਧਰੀ ਹੋਈ ਸੀ, ਪਤਾ ਨਹੀਂ ਕਿਵੇਂ ਥੋਥ ਜੀ ਪੈ ਜਾਂਦੀ ਹੈ ਜੀ। ਪਤਾ ਨਹੀਂ ਪਾਣੀ ਕਰਕੇ ਉੱਤੇ ਆ ਜਾਂਦੀ ਜਿਹੜੀ ਰਹਿ ਜਾਂਦੀ ਹੈ। ਚਲੋ ਆਪਾਂ ਕਰਦੇ ਹਾਂ ਆਪਣੇ ਅਗਲੇ ਕੰਮ। ਹੁਣ ਤਾਮ ਹੋ ਜੂ, ਹੁਣ ਤੱਕ ਨਾ ਧੁੱਪ ਨੇ ਮਚਾਤੀ ਸੀ ਸਾਰੀ ਬਾੜੀ, ਹੁਣ ਵਧੀਆ ਹੋਊਗੀ। ਹਾਂ ਨਮਾਉ ਦੇਖ, ਆਏ ਮੇਰਾ ਮੋਹ ਕਰਦੀਆਂ ਨੇ, ਦੇਖ ਕੇ ਨਹੀਂ ਦਿੰਦੀ ਸਾਨੂੰ ਖੋਲ ਪਾਣੀ ਪਿਆ ਸੇ। ਅੱਜ ਦਾਦੀ ਪੋਤੀ ਦੀ ਡਿਊਟੀ, ਸੁਖਮਨ ਦੀ ਡਿਊਟੀ ਇੱਧਰ ਲੱਗ ਗਈ। ਰਾੜੇ ਕਿ ਚੋਪੜੇ ਸੁਖਮਨ?
ਮੈਂ ਤਾਂ ਚੋਪੜਾ ਬਣਾਉਂਗੇ
ਜਦੋਂ ਅੱਧਾ ਆਟਾ ਬਣ ਗਿਆ ਹੋ ਗਿਆ, ਇਹ ਚ ਕੱਢ ਕੇ ਫਿਰ ਮੈਨੂੰ ਪਰਾਤ ਦੇ ਦੀ ਹੈ ਨਾ। ਕੁਝ ਗੁੰਨੂ ਇੰਨੇ ਫਿਰ ਮੈਂ ਸਨਮਾ ਲਾ।
ਨਾ ਇਹਨੂੰ ਕਹਿੰਦੇ ਵੀ ਕਾਲਾ ਹਿੱਟ ਲਿਆ ਕੇ ਦੇਵੇ, ਆ ਤਾਂ ਮੱਖੀਆਂ ਲਹੂ ਪੀ ਜਾਂਦੀ ਹੈ।
ਉਹਨਾਂ ਨੇ ਮਿਲੂ ਦੁਕਾਨ ਤੋਂ ਮਿਲੂ ਕੌਰ ਕੇ।
ਹੋਰ ਕੀ। ਉਹ ਤਾਂ ਇੱਦਾਂ ਹੀ ਰੱਖ ਲਾ ਹਜੇ ਉੱਥੇ ਆ ਦੋ ਦੋ ਉੱਤੇ ਮੱਖੀਆਂ ਬੈਠਣਗੀਆਂ ਢੱਕਣ।
ਜੇ ਹੁਣ ਤਾਂ ਮੱਖੀਆਂ ਨੇ ਤਾਂ ਖਾ ਲਏ ਕਿੰਨਾ, ਮੈਂ ਹੋਰ ਦੋ ਵਾਰੀ ਨੀਰ ਮਾਰ ਗਈ ਇੱਥੇ, ਤਾਂ ਵੀ ਪਤਾ ਨਹੀਂ ਕਿਉਂ ਠੰਡੇ ਥਾਂ ਉਦੋਂ ਵੀ ਜ਼ਿਆਦਾ ਆਉਂਦੀਆਂ ਨੇ।
ਹੋਰ ਨਾ ਹੋਰ ਗੱਲ ਐ ਤੇ
ਚਲੋ ਜੀ, ਆਪਾਂ ਬਾਅਦ ਚ ਮਿਲ ਜਾਂਗੇ। ਲੋ ਜੀ, ਆਪਾਂ ਇੱਕ ਪਰਾਤ ਸਵੇਰੇ ਗੁੰਨਤੀ ਸੀ, ਹੁਣ ਮੈਂ ਕਿਹਾ ਚੱਲ ਗੁੰਨ ਕੇ ਫਿਰ ਮੱਝਾਂ ਨਮਾ ਦੂੰਗੀ।
ਆ ਚੋਪੜ ਕੇ ਰੱਖ ਪੁੱਤ, ਕਹੇ ਹੋ ਜੇ।
ਸੁਖਮਣਾ ਬਹੁਤ ਸਹਾਰਾ ਲਵਾਉਣ ਵਾਲੀ ਹੋ ਗਈ, ਰੋਟੀਆਂ ਵੀ ਲਾ ਲੈਂਦੀ ਹੈ ਤੇ ਪੇੜੇ ਕਰਦੀ ਹੈ, ਚੋਪੜਦੀ ਹੈ, ਬੀਬੀ ਰਾੜ ਕੇ ਬੇਲ ਕੇ ਪਾਉਂਦੀ ਹੈ। ਦਾਦੀ ਪੋਤੀ ਹੁਣ ਮੇਰੇ ਕੰਮ ਕਰਦੇ ਕਰਦੇ ਹੁਣ ਪਕਾ ਲੈਣਗੇ। ਕੱਪੜੇ ਮੈਂ ਧੋਏ ਆਈ, ਸੁੱਕਣੇ ਪਾਉਣ ਵਾਲੇ ਰਹਿ ਗਏ ਇਕੱਲੇ, ਤੇ ਹੁਣ ਕਰ ਦਾਂਗੇ। ਭੈਣਾਂ ਨੇ ਕਮੈਂਟ ਕੀਤਾ, ਕਹਿੰਦੇ ਤੁਸੀਂ ਘੁੰਮਣ ਨਹੀਂ ਜਾਂਦੇ ਕਿਤੇ। ਅਸੀਂ ਕਿੱਥੇ ਘੁੰਮਣ ਜਾਣਾ, ਕਦੋਂ ਜਾਣਾ, ਉਹ ਤੁਹਾਨੂੰ ਦੱਸਦੇ ਹਾਂ ਜੀ। ਸਾਡਾ ਤਾਂ ਆਹੀ ਘੁੰਮਣ ਘੁਮਾਉਣਾ ਹੈ। ਪਤੀਲੇ ਚਾਹ ਦੇ ਕਰ ਲਏ, ਪਤੀਲੇ ਦਾਲ ਦੇ ਕਰ ਲਏ, ਰੋਟੀਆਂ ਦੀਆਂ ਪਰਾਂਤਾਂ ਪਕਾ ਲੀਆਂ। ਪਿੰਡਾਂ ਤਾਂ ਆਹੀ ਘੁੰਮਣ ਘੁਮਾਉਣ ਹੁੰਦਾ ਹਨਾ ਜੀ। ਖੇਤੀ ਵਾਲਿਆਂ ਤੋਂ ਕਿਹੜਾ ਘੁੰਮਣ ਘੁਮਾਉਣ ਜਾਇਆ ਜਾਂਦਾ ਹੈਗਾ, ਆਹੀ ਘੁੰਮਣਾ ਬਸ ਖੇਤ। ਜੇ ਵਾਹ ਜੀ ਕਰਦਾ, ਸਰਦਾਰ ਜੀ ਕਹਿੰਦੇ ਨੇ ਜੇ ਕਿਤੇ ਘੁੰਮਣਾ ਜਾਣਾ ਖੇਤ ਵਗ ਜਾਓ, ਨੇ ਸਾਡੀ ਚਾਹ ਫੜਾਇਆ ਇਹਨੇ ਘੁੰਮ ਆਇਓ। ਪਿੰਡਾਂ ਦਾ ਕੀ ਘੁੰਮਣ ਘੁਮਾਉਣ ਹੁੰਦਾ ਸਾਡੇ ਵਰਗਿਆਂ ਦਾ ਘੁੰਮਣ ਘੁਮਾਉਣ ਹੁੰਦਾ ਜੀ ਸਰਦਾਰ ਲੋਕਾਂ ਦਾ, ਹਨਾ ਜੀ।
ਕਿ ਆਪਾਂ ਕਿਹੜਾ ਬਈਏ ਆਹੋ।
<laughs> ਬਈ ਇਹ ਤਾਂ ਨਹੀਂ ਹੈਗੇ, ਆਪਾਂ ਤਾਂ ਖੇਤੀ ਵਾਲੇ ਆਂਗੇ। ਜਿਹੜੇ ਹੁਣ ਮੁਲਾਜ਼ਮ ਨੇ ਘੁੰਮਣ ਘੁਮਾਉਣ ਤਾਂ ਉਹਨਾਂ ਦਾ, ਜਿਨ੍ਹਾਂ ਨੇ ਖੇਤੀ ਨਹੀਂ ਕਰਨੀ, ਮੱਝਾਂ ਨਹੀਂ ਸਾਂਭਣੀਆਂ, ਸਾਰੇ ਕੰਮ ਦੇ ਟਾਈਮ ਨੂੰ ਆਉਣਾ ਪੈਂਦਾ। ਇਹ ਵੀ ਇੱਕ ਡਿਊਟੀ ਹੈਗੀ, ਠੀਕ ਹੈ ਜੀ।
ਮਾੜਾ ਜਿਹਾ ਖੜ ਜਾ, ਖੜ ਜਾ ਪੁੱਤ, ਆਹ ਪਕਾ ਲਓ।
ਇਸ ਕਰਕੇ ਲੋ ਜੀ, ਸੁਖਮਨ ਦੀ ਗੱਲ ਤੋਂ ਤੁਸੀਂ ਤਾਂ ਹੱਸੋਗੇ, ਅਸੀਂ ਵੀ ਹੱਸ ਲਏ ਹਨਾ। ਤੇ ਇਸ ਕਰਕੇ ਭੈਣੇ ਸਾਡਾ ਆਪਣਾ ਤਾਂ ਕੀ ਹੈਗਾ, ਖੇਤੀ ਵਾਲਿਆਂ ਦਾ ਘੁੰਮਣ ਘੁਮਾਉਣ ਦਾ ਹੀ ਘੁੰਮਣ ਘੁਮਾਉਣ ਹੈਗਾ।
ਚਾਹੇ ਰੋਟੀ ਤਾਂ ਬਸ ਪੇੜੇ ਨਾ ਹੁਣ ਹੋਰ
ਲੈ ਤੁਸੀਂ ਕਹਿੰਦੇ ਹੁੰਦੇ ਸੀ ਸੁਖਮਨ ਬੋਲਦੀ ਨਹੀਂ, ਬੋਲਦੀ ਨੀ, ਜਦੋਂ ਬੋਲਦੀ ਐ ਇੰਨੀ ਸੋਹਣੀ ਗੱਲ ਕਰਦੀ ਹੈ।
15 ਹੋ ਗਏ, 50 ਹੋ ਜਾਣਗੀਆਂ, ਪੰਜ ਰੋਟੀ ਹੋਰ ਤਾਂ।
ਫਿਰ ਤਾਂ ਅੱਧ ਪੱਕ ਗਿਆ ਉਹਨਾਂ ਦਾ, 100 ਰੋਟੀ ਉਹਨਾਂ ਦੀ ਹੋ ਜੂ, 35 ਰੋਟੀਆਂ ਆਪਣੇ ਵਾਲਿਆਂ ਦੀਆਂ, 30 ਰੋਟੀਆਂ ਘਰੇ ਬਣਾਵਾਂਗੇ, 25 ਕੁ ਬਣਾ ਲਾਂਗੇ ਘਰੇ ਤਾਂ ਹਨਾ।
ਬਸ ਇੰਨੀਆਂ ਕੀ ਕਰਨੀਆਂ? ਬਸ ਇਹਦੇ ਨਾਲ 50 ਹੋ ਜਾਣਗੀਆਂ।
175 ਰੋਟੀ ਪੱਕੂਗੀ। ਲੋ ਜੀ, ਜਿਹੜਾ ਟਾਈਮ ਹੈਗਾ 2:30 ਵੱਜ ਗਏ ਨੇ ਤੇ ਉੱਠ ਕੇ ਖਾ ਕੇ ਸੌਂ ਗਏ ਸੀ, ਉੱਠ ਕੇ ਫੇਰ ਖਾ ਪੀ ਲਿਆ।
ਕੰਮ ਕਰ ਲਿਆ। ਜਿਵੇਂ ਅੱਜ ਸਾਡੇ ਇੰਨੇ ਬੰਦੇ ਸੀ ਹਨਾ, ਸਾਨੂੰ ਜਮੀ ਪਤਾ ਨਹੀਂ ਲੱਗਿਆ, ਨਾ ਸਾਨੂੰ ਜਮੀ ਵੀ ਥਕਾਵਟ ਹੋਈ ਆ। ਪਤਾ ਨਹੀਂ ਹਨਾ, ਖੇਤ ਕੰਮ ਦਾ ਹੌਸਲਾ ਹੀ ਹੋ ਜਾਂਦਾ ਗਾ। ਤੇ ਕੁਛ ਸਾਡੀਆਂ ਬਈ ਦੋ ਮੇਰੀਆਂ ਧੀਆਂ ਨੇ ਤਿੰਨ, ਇਹ ਵੀ ਬਹੁਤ ਹੀ ਜ਼ਿਆਦਾ ਕੰਮ ਕਰਾਉਂਦੀਆਂ ਨੇ। ਭੈਣਾਂ ਕਹਿ ਦਿੰਦੀਆਂ ਨੇ ਵੀ ਤੁਸੀਂ ਤੁਹਾਡੀ ਬੇਟੀ ਤੋਂ ਕੰਮ ਕਰਾਓ ਹਨਾ, ਤੇ ਕੰਮ ਮੈਂ ਇਹਨਾਂ ਨੂੰ ਕੈਮਰੇ ਸਾਹਮਣੇ ਨਹੀਂ ਕਰਾਉ। ਲੋ ਜੀ ਨਾ, ਮੇਰੇ ਮੱਝ ਨੇ ਡੇਗ ਕੇ ਮੇਰੇ ਕੱਪੜੇ ਪਾੜਤੇ ਸੀ। ਮੈਂ ਦੋ ਸੂਟ ਮੰਗਾਏ ਨੇ ਕੱਲ, ਪ੍ਰਭਲੀਨ ਬਾਗੀ ਤੇ ਸਾਡੇ ਤਾਂ ਸਰਦਾਰ ਜੀ ਉਹਨੇ ਪਰਸੋਂ ਦੇ ਖੇਤ ਗਏ, ਰਾਤ ਆਏ ਨੇ ਹਨੇਰੇ, ਤੇ ਖੇਤ ਤੋਂ ਆਈ ਨਹੀਂ। ਤੇ ਪ੍ਰਭਲੀਨ ਦੀ ਭੂਆ ਦੀ ਕੁੜੀ ਆਈ ਹੈਗੀ ਤੇ ਉਹ ਰੋਣ ਲੱਗ ਗਈ, ਕਹਿੰਦੀ ਜੇ ਪ੍ਰਭਲੀਨ ਨਹੀਂ ਆਉਂਦੀ ਤਾਂ ਮੈਂ ਵੀ ਆਪਦੇ ਪਿੰਡ ਜਾਂਦੀ ਹੈਗੀ। ਫਿਰ ਛੱਡਣ ਦਾ ਟਾਈਮ ਨਹੀਂ ਸੀ, ਸੁਖਵਿੰਦਰ ਰਾਤ ਆ ਕੇ ਮੈਨੂੰ ਲੈ ਗਿਆ ਹਨੇਰੇ। ਤੇ ਵਿਚਾਰੀ ਨੂੰ ਕੱਪੜਾ ਲੀੜਾ ਹਨਾ ਲੈਤਾ ਨਹੀਂ ਗਿਆ ਕਿਉਂਕਿ ਖੇਤ ਬੀਜੀ ਸੀਗੇ ਸਰਦਾਰ ਜੀ, ਨਾ ਮੈਂ ਇਕੱਲੀ ਜਾ ਸਕਦੀ ਸੀ। ਕੁਛ ਮੈਨੂੰ ਐ ਹੋ ਗਿਆ ਵੀ ਜਦੋਂ ਆਮਣੀ ਆਊਗੀ ਹਨਾ, ਕੁਛ ਮੈਨੂੰ ਐ ਹੋ ਗਿਆ ਜਦੋਂ ਆਮਣੀ ਆਊਗੀ ਵੀ ਆਪਦੇ ਪਸੰਦ ਦੇ ਬੱਚਿਆਂ ਦੇ ਲਿਆਊਗੀ। ਬੱਚਿਆਂ ਨੂੰ ਤਾਂ, ਬੱਚੇ ਤਾਂ ਦੇਖੋ ਆਪਦੇ ਸੋਹਣਾ ਡਿਜ਼ਾਈਨ ਦੇਖ ਲੈਂਦੇ ਨੇ ਹਨਾ, ਵੀ ਮਾਵਾਂ ਨੂੰ ਵੀ ਪਤਾ ਹੁੰਦਾ ਵੀ ਮੇਰਾ ਬੱਚਾ ਕਹੇ ਜਿਹੇ ਕੱਪੜੇ ਪਹਿਨਦਾ ਗਾ। ਤੇ ਕੁਛ ਮੈਂ ਤਾਂ ਕਰਕੇ ਵੀ ਨਹੀਂ ਗਈ ਹੈਗੀ, ਕੱਪੜੇ ਲਿਆ ਕੇ ਦਿੱਤੇ ਉਹਨਾਂ ਨੂੰ। ਮਾਂ ਤੋਂ ਬਿਨਾਂ ਕੱਪੜੇ ਨਹੀਂ ਠੀਕ ਆਉਂਦੇ ਹੈਗੇ। ਤੇ ਜਿੱਦੇ ਹੁਣ ਆਮਣੀ ਆਈ, ਚਲੋ ਉਦੋਂ ਆਮਣੀ ਦੇ ਵੀ ਰਹਿੰਦੇ ਨੇ ਕੱਪੜੇ। ਤੇ ਆਉਂ ਤਾਂ ਬੁਟੀਕਾਂ ਵਾਲੀਆਂ ਤਾਂ ਕੀ ਤੋੜ ਹੈਗਾ। ਬਾਕੀ ਭੈਣਾਂ ਕਮੈਂਟ ਵੀ ਕਰਦੀਆਂ ਸੀਗੀਆਂ ਤੇ ਭੈਣੇ ਵੀ ਅਮਰਤ ਨੇ ਵੀ ਕੱਪੜੇ ਲੈ ਲਏ, ਵੀ ਭੈਣ ਹਰਕੀਤ ਨੇ ਵੀ ਲੈ ਲਏ, ਤਰਸੇਮ ਵੀਰ ਨੇ, ਗੁਰਮੀਤ ਨੇ ਕੱਪੜੇ ਲੈਤੇ। ਗੁਰਮੀਤ ਕੋਲੇ ਹੈਗਾ ਜੀ ਬੁਟੀਕ, ਤਰਸੇਮ ਫਿਰ ਉਹਨੂੰ ਪੈਸੇ ਦੇ ਦਿੰਦਾ ਹੁੰਦਾ ਹੈਗਾ। ਤੇ ਆਮਣੀ ਨੇ ਵੀ ਜਿੱਦਣ ਬੁਟੀਕ ਬਣਾਇਆ, ਸਾਥੋਂ ਕਦੇ ਕੱਪੜੇ ਲੈ ਕੇ ਗਈ, ਪੈਸੇ ਲੈ ਜਾਂਦੀ ਹੈ, ਕਹਿੰਦੀ ਹੈ ਮੈਂ ਆਪਣੀ ਪਸੰਦ ਦੇ ਬਣਾਉਂਗੀ, ਜਵਾਕਾਂ ਦੇ ਲੈ ਜਾਂਦੀ ਆ।
ਹਲਕਾ ਹਲਕਾ ਕੱਪੜਾ।
ਆਪਣੇ ਤਾਂ ਜਵਾਕਾਂ ਦੇ ਵੀ ਪੈਸੇ ਲੈ ਜਾਂਦੀ ਹੈ। ਸਾਡੇ ਵਾਂਗੂ ਉਹ ਵੀ ਲਾਲਚ ਨਹੀਂ ਕਰਦੀ ਹੈਗੀ ਜੀ ਹਨਾ, ਆਪਦੇ ਘਰੇ ਦੇਵੇ। ਲੋ ਜੀ ਫਿਰ ਸੁਖਵਿੰਦਰ, ਮੈਂ ਆਮਣੀ ਨੂੰ ਕਹਿ ਦਿੱਤਾ, ਮੈਂ ਮੈਨੂੰ ਦੋ ਸੂਟ ਭੇਜ ਦੀ ਜੇ ਸੁਖਵਿੰਦਰ ਲੈਣ ਆਊਗਾ ਪ੍ਰਭਲੀਨ ਨੂੰ, ਕਿਉਂਕਿ ਮੇਰੇ ਤਾਂ ਘਰੇ ਪਾਉਣ ਵਾਲੇ ਫਿਰ ਪਾਟ ਗਏ। ਜੇ ਆਪਾਂ ਮਹਿੰਗੇ ਸੂਟ ਲਾਉਣੇ ਘਰੇ ਮੱਝਾਂ 'ਚ, ਉਹ ਵੀ ਪਾਟ ਜਾਂਦੇ ਨੇਗੇ। ਤੇ ਕਿਉਂ ਬਾਹਲੇ ਮਹਿੰਗੇ ਤਾਂ ਉਹ ਵੀ ਲੈਤੇ ਮੈਂ, ਕੋਈ 700 ਦਾ, ਕੋਈ 800 ਦਾ। ਤੇ ਆਹ ਪਤਾ ਨਹੀਂ ਕੀ ਰੇਟ ਲਾਊਗੀ, ਰੇਟ ਰੂਟ ਤਾਂ ਮੈਂ ਪੁੱਛਿਆ ਨਹੀਂ ਹੈਗਾ ਆਮਣੀ ਨੂੰ। ਆਪਾਂ ਤਾਂ ਗੁਰਮੀਤ ਵਾਂਗੂ ਫਿਰ ਆਪਦੇ ਹਿਸਾਬ ਨਾਲ ਹੀ ਦੇਵਾਂਗੇ। ਤੇ ਦੋ ਸੂਟ ਮੰਗਾਏ ਨੇ, ਇੱਕ ਆਹ ਵਾਲਾ, ਇਹ ਨਾਲ ਆਹ ਸਲਵਾਰ ਹੈ, ਜਮੀ ਹਲਕਾ ਹਲਕਾ ਜਿਹਾ ਕੱਪੜਾ ਹੈ। ਤੇ ਬਸ ਇੱਕ ਸੀਜ਼ਨ ਲੰਘ ਜੇ ਗਰਮੀ ਵਾਲਾ ਕੱਪੜਾ ਤਾਂ ਹਨਾ ਉਹੀ ਵਧੀਆ ਹੁੰਦਾ। ਇੱਕ ਆਹ ਗਾ ਆਫ ਵਾਈਟ ਸਲਵਾਰ ਹੈਗੀ, ਪ੍ਰਿੰਟ ਕਮੀਜ਼ ਹੈਗਾ। ਤੇ ਇਹ ਨਾ ਆਪ ਹੀ ਆਪਾਂ ਸਿਲਾਈ ਕਰ ਲਾਂਗੇ, ਕਿਉਂਕਿ ਜੇ ਆਪਾਂ ਇਹਨਾਂ ਦੀ ਸਿਲਾਈ ਦੇਵਾਂਗੇ, ਕਿਉਂਕਿ ਹਲਕਾ ਗਾ ਕੱਪੜਾ। ਮੈਂ ਉਹਨੂੰ ਕਿਹਾ ਸੀ ਵੀ ਸਸਤੇ ਤੋਂ ਸਸਤਾ ਦੇਈਂ ਕੱਪੜਾ ਹਨਾ, ਵੀ ਚੱਲ ਮੈਂ ਤਾਂ ਘਰੇ ਹੀ ਪਾਉਣੇ ਨੇ, ਵੀ ਇੱਕ ਗਰਮੀ ਲੰਘ ਜਾਂਦੀ ਆ, ਫਿਰ ਉਦੋਂ ਬਾਅਦ ਮੁੜਕੇ ਜਿਹੇ ਵਾਲਾ ਜਦੋਂ ਆਪਾਂ ਧਰਦੇ ਆ ਨਾ, ਆਉਂਦੀ ਸਾਰ ਗਰਮੀ ਨੂੰ ਮਨ ਜਿਹਾ ਨਹੀਂ ਕਰਦਾ ਪਾਉਣ ਦਾ ਹਨਾ। ਮੁੜਕੇ ਨਾਲ ਪਾਟ ਵੀ ਜਾਂਦੇ ਨੇ ਤੇ ਮਨ ਤਾਂ ਕਰ ਲੈਂਦਾ ਪਰ ਪਾਟ ਜਾਂਦੇ ਨੇਗੇ। ਤੇ ਇਹ ਵੀ ਦੇਖਾਂਗੇ, ਜੇ ਟਾਈਮ ਲੱਗਿਆ ਸਿਲਾਈ ਆਪ ਹੀ ਕਰ ਲਾਂਗੇ, ਜੀਰੀ ਲੱਗ ਜਾਣ ਦੋ। ਫਿਰ ਸਸਤੇ ਜਿਹੇ ਸੂਟ ਕਿਹਾ ਸੀ ਉਹਨੂੰ ਮੈਂ, ਸਸਤੇ ਜਿਹੇ ਸੂਟਾਂ ਦੀ ਸਿਲਾਈ ਦੇਵਾਂਗੇ। ਤੇ ਬੀਬੀ ਦਾਲ ਪਾਣੀ ਚੀਰ ਦਿਆ ਕਰੂ, ਤਾਂ ਦੁਪਹਿਰ ਨੇ ਹਾੜਾਂ ਜੇਠਾਂ ਦੇ, ਹਾੜ ਦੇ ਦੁਪਹਿਰੇ ਨੇ ਹਨਾ, ਲੰਘਾਏ ਨਹੀਂ ਲੰਘਦੇ, ਤੇ ਆਪ ਹੀ ਸਿਉਂ ਲਾਂਗੇ।
ਤੇ ਚੁੰਨੀ ਬਾਹਲੀ ਸੋਹਣੀ ਹੈ।
ਚੁੰਨੀ ਵਾਲੀ ਸਿਰ ਤੇ ਨਹੀਂ ਇਹਨੇ ਰਹਿਣੀ, ਸਿਰ ਤੇ ਨਹੀਂ ਇਹ ਰਹਿਣੀ।
ਬਾਹਲੀ ਸੋਹਣੀ ਹੈ। ਹੈਂ? ਕੋਟਾ ਡੋਰੀ ਹੈ।
ਨਾ ਬੀਬੀ, ਜਿਹੜਾ ਆਪਾਂ ਲੈ ਕੇ ਡਾਈ ਕਰਾਉਣਾ ਉਹ ਵਧੀਆ ਹੁੰਦੀ। ਇਹ ਤਾਂ ਫਿਰ ਇਹ ਤਾਂ ਬਣੀ ਬਣਾਈ ਹੈ।
ਬਣੀ ਬਣਾਈ ਨਹੀਂ ਹੈ?
ਨਹੀਂ ਜੀ, ਬਣੀ ਬਣਾਈ ਨਹੀਂ ਹੈਗੀ।
ਨਹੀਂ, ਮੈਂ ਕਿਹਾ ਸੂਟਾਂ ਨਾਲ ਹੀ ਆਈ ਯਾਰ, ਸਲਵਾਰ ਤੇ ਵੀ ਵਰਕ ਹੈ। ਲੈ, ਜੇ ਘਰੇ ਬਣਾਈ ਹੁੰਦੀ। ਚਲੋ ਜੀ, ਆਪਾਂ ਹਨਾ ਜਿਹੜੇ ਕਹੇ ਜੇ ਵੀ ਕੱਪੜੇ ਤੁਹਾਨੂੰ ਦਿਖਾ ਦਿੱਤੇ ਨੇਗੇ, ਤੇ ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਵਲੌਗ ਨਾਲ। ਅੱਜ ਦੇ ਆਪਾਂ ਇੱਥੇ ਐਂਡ ਕਰ ਦਿਆਂਗੇ। ਹੁਣ ਆਪਾਂ ਖਾਜੇ ਦੀ ਕੜਾਹੀ ਦਾ ਫੋਨ ਆਇਆ ਕਿ ਤੋਂ ਪਹਿਲਾਂ ਮੈਂ ਕੱਲ੍ਹ ਕਰ ਸਲਾਹ ਸੀ।
ਕੜਾਹੀ ਦਾ ਫੋਨ ਆ ਗਿਆ।
ਹੋਰ ਕੜਾਹੀ, ਖਾਜੇ ਦੀ ਕੜਾਹੀ ਕਰਦੇ ਫਿਰ ਕੁਲਵੀਰ ਤੇ ਡੈਡੀ ਨੇ ਕਰਿਆਗਾ।
ਮੈਂ ਕਿਤੇ
ਕਰ ਦਿਆਂਗੇ ਐਂਡ ਵੀਡੀਓ ਦਾ। ਜੇਕਰ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਨਾਲ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।